ਬਹੁਤ ਹੀ ਆਸਾਨ ਤਰੀਕੇ ਨਾਲ ਬਿਲਕੁਲ ਕ੍ਰਿਸਪੀ ਤੇ ਬਿਲਕੁਲ ਜੂਸੀ ਸਟਫਿੰਗ ਵਾਲੇ ਮੋਮੋਜ਼ ਆਪਾਂ ਘਰ ਦੇ ਵਿੱਚ ਬਣਾਵਾਂਗੇ। ਅੱਜ ਆਪਾਂ ਬਣਾ ਰਹੇ ਹਾਂ ਫਰਾਈਡ ਮੋਮੋਜ਼, ਇਹਦੇ ਨਾਲ ਆਪਾਂ ਬਣਾਵਾਂਗੇ ਚਟਨੀ। ਬਹੁਤ ਹੀ ਘੱਟ ਸਮਾਨ ਦੇ ਨਾਲ ਇਹ ਬਣ ਜਾਣਗੇ। ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜ਼ਿਆਦਾ ਕ੍ਰਿਸਪੀ ਬਣੇ ਆ ਤੇ ਕਿੰਨੀ ਵਧੀਆ ਜੂਸੀ ਸਟਫਿੰਗ ਹੈ ਜਿਹੜੀ ਇਹਨਾਂ ਦੇ ਵਿੱਚ ਆਪਾਂ ਭਰ ਕੇ ਤਿਆਰ ਕੀਤਾ ਇਹਨਾਂ ਨੂੰ। ਤੇ ਇਸ ਤਰੀਕੇ ਨਾਲ ਚਟਨੀ ਵੀ ਬਹੁਤ ਟੇਸਟੀ ਲੱਗਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਫਰਾਈਡ ਮੋਮੋਜ਼ ਬਣਾ ਕੇ ਤਿਆਰ ਕਰਾਂਗੇ। ਮੋਮੋਜ਼ ਬਣਾਉਣੇ ਬਹੁਤ ਹੀ ਆਸਾਨ ਹੈ, ਬਸ ਇਹਨਾਂ ਨੂੰ ਬਣਾਉਣ ਦੀ ਇੱਕ ਦੋ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਵੀ ਇਹ ਵਧੀਆ ਬਣ ਕੇ ਤਿਆਰ ਹੋਣ, ਕੱਚੇ ਨਾ ਰਹਿਣ, ਚੰਗੇ ਤਰੀਕੇ ਨਾਲ ਪੱਕਣ। ਤੇ ਸਟਫਿੰਗ ਵੀ ਬਹੁਤ ਆਸਾਨ ਤਰੀਕੇ ਨਾਲ ਆਪਾਂ ਤਿਆਰ ਕਰਾਂਗੇ। ਸਭ ਤੋਂ ਵਧੀਆ ਗੱਲ ਵੀ ਮੋਮੋਜ਼ ਵਾਲੀ ਸਪੈਸ਼ਲ ਆਪਾਂ ਚਟਨੀ ਵੀ ਤਿਆਰ ਕਰਾਂਗੇ। ਚਟਨੀ ਬਣਾਉਣੀ ਬਹੁਤ ਹੀ ਆਸਾਨ ਹੈ, ਜੋ ਸਮਾਨ ਘਰ ਦੇ ਵਿੱਚ ਹੁੰਦਾ ਨਾ ਉਹਦੇ ਨਾਲ ਹੀ ਆਪਾਂ ਤਿਆਰ ਕਰ ਲਾਂਗੇ। ਤੇ ਚਲੋ ਜੀ ਫਿਰ ਇਹ ਬਣਾਉਣੇ ਆਪਾਂ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨੇ ਆ, ਕਿਹਨਾਂ ਕਿਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਫੁੱਲ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ।
ਤੇ ਇੱਥੇ ਜੀ ਆਪਾਂ ਮੋਮੋਜ਼ ਦੀ ਸਟਫਿੰਗ ਤਿਆਰ ਕਰਾਂਗੇ। ਉਹਦੇ ਲਈ ਇੱਕ ਖੁੱਲਾ ਡੋਂਗਾ ਚਾਹੀਦਾ ਆਪਾਂ ਨੂੰ। ਇਹਦੇ ਵਿੱਚ ਇੱਕ ਕੌਲੀ ਭਰ ਕੇ ਪੱਤਾ ਗੋਭੀ ਦੀ ਸ਼ਾਮਲ ਕਰਾਂਗੇ। ਪੱਤਾ ਗੋਭੀ ਨੂੰ ਚੌਪ ਕਰ ਲਿਆ ਸੀਗਾ। ਜੇ ਤੁਹਾਡੇ ਕੋਲ ਚੌਪਰ ਨਾ ਹੋਇਆ, ਵੈਸੇ ਚੌਪਰ ਨਾਲ ਜਿਹੜੀ ਆਸਾਨੀ ਹੋ ਜਾਂਦੀ ਆ ਵੀ ਸਮਾਂ ਵੀ ਬਚ ਜਾਂਦਾ। ਜੇ ਚੌਪਰ ਨਾ ਹੋਇਆ, ਜਾਂ ਤਾਂ ਤੁਸੀਂ ਮਿਕਸੀ ਦੇ ਵਿੱਚ ਇਹਨੂੰ ਮਿਕਸ ਕਰ ਸਕਦੇ ਹੋ, ਜ਼ਿਆਦਾ ਪੇਸਟ ਨਾ ਬਣਾਇਓ, ਬਿਲਕੁਲ ਇਸ ਤਰੀਕੇ ਦਾ ਦਰਦਰਾ ਜਿਹਾ ਰੱਖਿਓ, ਜਾਂ ਫਿਰ ਇਹਨੂੰ ਕੱਦੂਕਸ਼ ਕਰ ਸਕਦੇ ਹੋ ਤੁਸੀਂ। ਹੁਣ ਆਪਣੇ ਕੋਲ ਇੱਥੇ ਹੈਗੀ ਆ ਅੱਧੀ ਕੌਲੀ ਤੋਂ ਥੋੜੀ ਜਿਹੀ ਵੱਧ ਗਾਜਰਾਂ, ਤੇ ਇਹਨਾਂ ਨੂੰ ਵੀ ਆਪਾਂ ਚੌਪ ਕਰ ਲਿਆ ਸੀਗਾ, ਇਹ ਸ਼ਾਮਲ ਕਰ ਦਿਆਂਗੇ। ਫਿਰ ਆਪਣੇ ਕੋਲੇ ਸ਼ਿਮਲਾ ਮਿਰਚ ਹੈ ਥੋੜੀ ਜਿਹੀ, ਇੱਕ ਸ਼ਿਮਲਾ ਮਿਰਚ ਸੀ, ਇਹਨੂੰ ਵੀ ਚੌਪਰ 'ਚ ਚੌਪ ਕਰ ਲਿਆ ਸੀ। ਉਸ ਤੋਂ ਬਾਅਦ ਆਪਣੇ ਕੋਲ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਹੈ, ਇਹਨੂੰ ਵੀ ਚੌਪ ਕਰ ਲਿਆ ਸੀ, ਇਹ ਸ਼ਾਮਲ ਕਰ ਦਿਆਂਗੇ। ਤੇ ਇੱਥੇ ਜੀ ਮੇਰੇ ਕੋਲੇ ਹਰੀ ਮਿਰਚ, ਅਦਰਕ ਲਸਣ ਦਾ ਪੇਸਟ ਹੈ, ਇਹਨੂੰ ਮੈਂ ਕੂੰਡੇ 'ਚ ਤਿਆਰ ਕਰ ਲਿਆ ਸੀ। ਇੱਕ ਚਮਚ ਭਰ ਕੇ ਇਹ ਆਪਾਂ ਸ਼ਾਮਲ ਕਰ ਦਿਆਂਗੇ। ਤੁਸੀਂ ਬਰੀਕ ਕੱਟ ਕੇ ਵੀ ਇਹਨਾਂ ਨੂੰ ਐਡ ਕਰ ਸਕਦੇ ਹੋ। ਤੇ ਹੁਣ ਜੀ ਸਾਰੀਆਂ ਸਬਜ਼ੀਆਂ ਦੇ ਵਿੱਚ ਅੱਧਾ ਚਮਚ ਆਪਾਂ ਨਮਕ ਦਾ ਐਡ ਕਰ ਦਿਆਂਗੇ ਤੇ ਇਹਨਾਂ ਨੂੰ ਮਿਕਸ ਕਰ ਦਿਆਂਗੇ ਚੰਗੇ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ। ਸਬਜ਼ੀਆਂ ਤੁਸੀਂ ਆਪਣੀ ਮਨਪਸੰਦ ਦੀਆਂ ਕੋਈ ਵੀ ਸ਼ਾਮਲ ਕਰ ਸਕਦੇ ਹੋ ਇਹਦੇ ਵਿੱਚ, ਜਿਹੜੀਆਂ ਵੀ ਘਰੇ ਹੋਈਆਂ, ਪਰ ਇਸ ਤਰੀਕੇ ਨਾਲ ਬਰੀਕ ਚੌਪ ਕਰ ਲਿਓ। ਲਓ ਜੀ, ਇਹ ਸਾਰੀਆਂ ਚੀਜ਼ਾਂ ਹੋ ਗਈਆਂ ਮਿਕਸ ਤੇ ਇਹਨਾਂ ਨੂੰ ਆਪਾਂ ਦਸ ਪੰਦਰਾਂ ਮਿੰਟ ਸਾਈਡ ਤੇ ਰੱਖ ਦਿੰਨੇ ਆ। ਜਿਹੜਾ ਐਕਸਟਰਾ ਪਾਣੀ ਹੋਇਆ ਨਾ ਸਬਜ਼ੀਆਂ ਦਾ, ਉਹ ਸਾਰਾ ਅਲੱਗ ਹੋ ਜਾਊਗਾ ਇਹਨਾਂ ਨਾਲ। ਇੱਥੇ ਜੀ ਆਪਾਂ ਮੋਮੋਜ਼ ਵਾਲੀ ਚਟਨੀ ਤਿਆਰ ਕਰਾਂਗੇ। ਉਹਦੇ ਲਈ ਇੱਕ ਡੇਢ ਚਮਚ ਆਪਾਂ ਤੇਲ ਦਾ ਐਡ ਕਰਾਂਗੇ ਪੈਨ ਦੇ ਵਿੱਚ, ਇਹਨੂੰ ਆਪਾਂ ਗਰਮ ਕਰ ਲਾਂਗੇ। ਤੇ ਇੱਥੇ ਜੀ ਮੋਮੋਜ਼ ਦੀ ਚਟਨੀ ਬਣਾਉਣ ਦੇ ਲਈ ਆਪਣੇ ਕੋਲੇ ਕੁਝ ਚੀਜ਼ਾਂ ਨੇ। ਇੱਕ ਤਾਂ ਆਪਣੇ ਕੋਲੇ ਪਿਆਜ਼ ਹੈ, ਟਮਾਟਰ ਤੋਂ ਘੱਟ ਹੋਣਾ ਚਾਹੀਦਾ ਪਿਆਜ਼। ਇਹ ਆਪਣੇ ਕੋਲੇ ਟਮਾਟਰ ਹੈ, ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਕੱਟ ਲਿਆ। ਲਸਣ ਹੈ ਆਪਣੇ ਕੋਲੇ ਤੇ ਅਦਰਕ ਹੈ ਥੋੜਾ ਜਿਹਾ। ਤੇ ਸਭ ਤੋਂ ਜ਼ਰੂਰੀ ਚੀਜ਼ ਆਪਣੇ ਕੋਲੇ ਸੁੱਕੀਆਂ ਲਾਲ ਮਿਰਚ ਹੈ, ਇਹਨਾਂ ਨੂੰ ਆਪਾਂ ਗਰਮ ਪਾਣੀ 'ਚ ਭਿਓ ਕੇ ਰੱਖਤਾ ਸੀਗਾ।
ਤੇ ਹੁਣ ਜੀ ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ ਸਾਰੀਆਂ ਚੀਜ਼ਾਂ ਇਹ ਆਪਾਂ ਸ਼ਾਮਲ ਕਰ ਦਿਆਂਗੇ, ਲਸਣ, ਅਦਰਕ, ਟਮਾਟਰ ਤੇ ਪਿਆਜ਼। ਤੇ ਇਹਨਾਂ ਨੂੰ ਹਲਕਾ ਜਿਹਾ ਪਕਾ ਲਾਂਗੇ ਆਪਾਂ ਜਦੋਂ ਤੱਕ ਟਮਾਟਰ ਜਿਹੜੇ ਨਰਮ ਨਹੀਂ ਹੋ ਜਾਂਦੇ। ਤੇ ਇਹਦੇ ਵਿੱਚ ਹੀ ਆਪਾਂ ਲਾਲ ਮਿਰਚਾਂ ਸੁੱਕੀਆਂ ਸ਼ਾਮਲ ਕਰ ਦਿਆਂਗੇ। ਇਹ ਇਹਨਾਂ ਦੀ ਡੰਡੀਆਂ ਅਲੱਗ ਕਰਤੀਆਂ ਸੀ ਆਪਾਂ। ਜੇ ਤੁਸੀਂ ਜ਼ਿਆਦਾ ਮਤਲਬ ਕੌੜੀ ਚਟਨੀ ਨਹੀਂ ਖਾਂਦੇ, ਜ਼ਿਆਦਾ ਮਿਰਚਾਂ ਨਹੀਂ ਤੁਸੀਂ ਚਟਨੀ ਦੇ ਵਿੱਚ ਰੱਖਣੀਆਂ, ਫਿਰ ਤੁਸੀਂ ਇਹਨਾਂ ਦੇ ਬੀਜ ਕੱਢ ਦਿਓ ਮਿਰਚਾਂ ਨੂੰ ਥੋੜਾ ਜਿਹਾ ਚੀਰ ਕੇ ਕਰਦ ਨਾਲ। ਤੇ ਇਹਨਾਂ ਨੂੰ ਆਪਾਂ ਪਕਾ ਲੈਣੇ ਆ ਜਦੋਂ ਤੱਕ ਟਮਾਟਰ ਜਿਹੜੇ ਨਰਮ ਨਹੀਂ ਹੋ ਜਾਂਦੇ।
ਤੇ ਹੁਣ ਜੀ ਸਾਰੀਆਂ ਚੀਜ਼ਾਂ ਨਰਮ ਹੋ ਗਈਆਂ ਤੇ ਇਹਨਾਂ ਨੂੰ ਆਪਾਂ ਥੱਲੇ ਉਤਾਰ ਕੇ ਠੰਡਾ ਕਰਕੇ ਮਿਕਸੀ ਵਾਲੇ ਜੱਗ ਦੇ ਵਿੱਚ ਐਡ ਕਰ ਲਾਂਗੇ। ਇਹਦੇ ਵਿੱਚ ਆਪਾਂ ਖੰਡ ਐਡ ਕਰਾਂਗੇ।
ਤੇ ਬਿਲਕੁਲ ਅੱਧਾ ਕੁ ਚਮਚ ਨਮਕ ਦਾ ਸ਼ਾਮਲ ਕਰਾਂਗੇ। ਜੇ ਤਾਂ ਤੁਸੀਂ ਇਸ ਚਟਨੀ ਨੂੰ ਜ਼ਿਆਦਾ ਦਿਨ ਸਟੋਰ ਕਰਕੇ ਰੱਖਣਾ ਹੈ, ਯਾਨੀ ਕਿ ਹਫ਼ਤਾ ਡੇਢ ਹਫ਼ਤਾ, ਫਿਰ ਤੁਸੀਂ ਇਹਦੇ ਵਿੱਚ ਇੱਕ ਚਮਚ ਵਿਨੇਗਰ ਦਾ ਸ਼ਾਮਲ ਕਰ ਲਿਓ। ਪਰ ਮੈਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਮਿਕਸ ਕਰ ਲੂੰਗੀ, ਕਿਉਂਕਿ ਮੈਂ ਇੱਕ ਦੋ ਦਿਨਾਂ 'ਚ ਇਹਨੂੰ ਯੂਜ਼ ਕਰ ਲੂੰਗੀ। ਬਾਕੀ ਇਹ ਚਟਨੀ ਜਦੋਂ ਬਣ ਗਈ ਨਾ, ਬਹੁਤ ਵਧੀਆ ਬਣਦੀ ਹੈ ਤੇ ਪਰੌਂਠਿਆਂ ਦੇ ਨਾਲ ਵੀ ਬਹੁਤ ਟੇਸਟੀ
ਇਸ ਤਰੀਕੇ ਨਾਲ ਜੀ ਚਟਨੀ ਬਿਲਕੁਲ ਤਿਆਰ ਹੋ ਗਈ ਹੈ, ਬਹੁਤ ਹੀ ਟੇਸਟੀ ਲੱਗਦੀ ਹੈ ਇਹ ਮੋਮੋਜ਼ ਵਾਲੀ ਚਟਨੀ। ਇਸ ਤਰੀਕੇ ਨਾਲ ਤੁਸੀਂ ਬਣਾਇਓ, ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਲਓਗੇ, ਪਰੌਂਠਿਆਂ ਦੇ ਨਾਲ ਵੀ ਬਹੁਤ ਟੇਸਟੀ ਲੱਗੂਗੀ। ਹੁਣ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ ਤੇ ਮੋਮੋਜ਼ ਬਣਾਉਣੇ ਆਪਾਂ ਸਟਾਰਟ ਕਰਦੇ ਹਾਂ।
ਤੇ ਇੱਥੇ ਜੀ ਆਪਾਂ ਮੋਮੋਜ਼ ਦੇ ਲਈ ਆਟਾ ਗੁੰਨ ਕੇ ਤਿਆਰ ਕਰਾਂਗੇ। ਆਪਣੇ ਕੋਲ ਇੱਕ ਕੌਲੀ ਮੈਦੇ ਦੀ ਹੈ, ਮੈਦੇ ਨੂੰ ਚੰਗੇ ਤਰੀਕੇ ਨਾਲ ਛਾਣ ਲਿਆ। ਹੁਣ ਇਹਦੇ ਵਿੱਚ ਬਿਲਕੁਲ ਥੋੜਾ ਜਿਹਾ ਨਮਕ ਐਡ ਕਰਾਂਗੇ, ਯਾਨੀ ਕਿ ਅੱਧੇ ਚਮਚ ਤੋਂ ਵੀ ਘੱਟ।
ਹੋਰ ਇਹਦੇ ਵਿੱਚ ਕੋਈ ਚੀਜ਼ ਆਪਾਂ ਐਡ ਨਹੀਂ ਕਰਨੀ। ਨਮਕ ਨੂੰ ਆਪਾਂ ਮਿਕਸ ਕਰ ਲਾਂਗੇ, ਘਿਓ ਤੇਲ ਕੁਛ ਨਹੀਂ ਐਡ ਕਰਨਾ। ਤੇ ਇਹ ਹੈਗਾ ਆਪਣੇ ਕੋਲੇ ਬਰਫ਼ ਵਾਲਾ ਠੰਡਾ ਪਾਣੀ, ਥੋੜਾ ਥੋੜਾ ਐਡ ਕਰਾਂਗੇ ਆਪਾਂ, ਕਿਉਂਕਿ ਆਟੇ ਨੂੰ ਆਪਾਂ ਸਖਤ ਗੁੰਨਣਾਗਾ। ਜਿੰਨਾ ਵਧੀਆ ਆਪਾਂ ਆਟੇ ਨੂੰ ਗੁੰਨ ਕੇ ਤਿਆਰ ਕਰਾਂਗੇ, ਜਿੰਨਾ ਸਖਤ ਰੱਖਾਂਗੇ, ਉਨੇ ਮੋਮੋਜ਼ ਦੀ ਸ਼ੇਪ ਹੈ ਜਿਹੜੀ ਬਹੁਤ ਵਧੀਆ ਬਣੂਗੀ। ਤੇ ਜੇ ਤੁਸੀਂ ਇਹਨੂੰ ਬਾਹਲਾ ਢਿੱਲਾ ਗੁੰਨ ਕੇ ਤਿਆਰ ਕਰ ਲਓਗੇ, ਫਿਰ ਮੋਮੋਜ਼ ਦੇ ਵਿੱਚ ਹੈ ਜਿਹੜਾ ਮੈਦੇ ਦਾ ਹੀ ਟੇਸਟ ਆਊਗਾ ਜ਼ਿਆਦਾ। ਇਸ ਕਰਕੇ ਆਪਾਂ ਇਹਨੂੰ ਵਧੀਆ ਗੁੰਨ ਕੇ ਤਿਆਰ ਕਰਾਂਗੇ। ਜਿਵੇਂ ਰੋਟੀਆਂ ਦਾ ਆਟਾ ਗੁੰਨਦੇ ਆ, ਉਸ ਤੋਂ ਵੀ ਜ਼ਿਆਦਾ ਸਖਤ ਗੁੰਨਣਾ ਆਪਾਂ, ਇਸ ਕਰਕੇ ਠੰਡੇ ਪਾਣੀ ਨਾਲ ਗੁੰਨਾਂਗੇ।
ਤੇ ਹੁਣ ਜੀ ਇਸ ਤਰੀਕੇ ਦਾ ਆਟਾ ਜਿਹੜਾ ਆਪਾਂ ਗੁੰਨ ਕੇ ਤਿਆਰ ਕਰ ਲਿਆ, ਦੇਖੋ ਇੰਨਾ ਸਖਤ ਆ ਇਹ, ਜ਼ਿਆਦਾ ਨਰਮ ਨਹੀਂ ਰੱਖਣਾ। ਤੇ ਹੁਣ ਨਾ ਦੋ ਤਿੰਨ ਮਿੰਟ ਆਪਾਂ ਇਹਨੂੰ ਮੁੱਕੀ ਦੇ ਕੇ ਵਧੀਆ ਮੁਲਾਇਮ ਬਣਾ ਕੇ ਤਿਆਰ ਕਰਾਂਗੇ। ਜਿੰਨਾ ਵਧੀਆ ਆਪਾਂ ਇਹਨੂੰ ਗੁੰਨ ਕੇ ਤਿਆਰ ਕਰਾਂਗੇ ਨਾ, ਉਨੇ ਵਧੀਆ ਮੋਮੋਸ ਬਣਨਗੇ। ਇਸ ਕਰਕੇ ਦੋ ਚਾਰ ਮਿੰਟ ਤੁਸੀਂ ਇਸ ਤਰੀਕੇ ਨਾਲ ਆਟੇ ਨੂੰ ਤਿਆਰ ਕਰ ਲਿਓ।
ਤੇ ਇਸ ਤਰ੍ਹਾਂ ਜੀ ਮੈਦੇ ਨੂੰ ਆਪਾਂ ਗੁੰਨ ਕੇ ਤਿਆਰ ਕਰ ਲਿਆ। ਹੁਣ ਇਹਨੂੰ ਰੈਸਟ ਕਰਨ ਲਈ ਆਪਾਂ ਸਾਈਡ ਤੇ ਰੱਖ ਦਿੰਨੇ ਆ ਦਸ ਪੰਦਰਾਂ ਮਿੰਟ।
ਤੇ ਹੁਣ ਜੀ ਸਾਰੀਆਂ ਸਬਜ਼ੀਆਂ ਦੇ ਵਿੱਚੋਂ ਪਾਣੀ ਵੀ ਅਲੱਗ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਸਾਰਾ ਪਾਣੀ ਜਿਹੜਾ ਅਲੱਗ ਹੋ ਗਿਆ। ਤੁਸੀਂ ਸੂਤੀ ਕੱਪੜੇ ਨਾਲ ਵੀ ਇਹਨੂੰ ਇਸ ਤਰੀਕੇ ਨਾਲ ਛਾਣ ਸਕਦੇ ਹੋ ਵੀ ਸਾਰਾ ਪਾਣੀ ਅਲੱਗ ਕਰ ਦਿਓ। ਇਸ ਤਰੀਕੇ ਦੀ ਚਾਹ ਭੁੱਲਣੀ ਦੀ ਮਦਦ ਨਾਲ ਵੀ ਸਾਰਾ ਪਾਣੀ ਹੈ ਜਿਹੜਾ ਤੁਸੀਂ ਅਲੱਗ ਕਰ ਸਕਦੇ ਹੋ। ਸਾਰਾ ਪਾਣੀ ਨਿਚੋੜ ਕੇ ਦੇਖੋ ਕਿੰਨਾ ਪਾਣੀ ਹੈ ਸਬਜ਼ੀਆਂ ਦੇ ਵਿੱਚ। ਤੇ ਇਹ ਸਬਜ਼ੀਆਂ ਜਿਹੜੇ ਅਲੱਗ ਬਰਤਨ ਦੇ ਵਿੱਚ ਕੱਢ ਕੇ ਰੱਖ ਲਾਂਗੇ। ਜਿਹੜਾ ਸਬਜ਼ੀਆਂ ਦੇ ਵਿੱਚੋਂ ਪਾਣੀ ਨਿਕਲੂਗਾ ਨਾ, ਇਹਨੂੰ ਵੇਸਟ ਨਾ ਕਰਿਓ, ਇਹਨੂੰ ਚਟਨੀ ਦੇ ਵਿੱਚ ਯੂਜ਼ ਕਰ ਲਿਓ, ਬਹੁਤ ਹੀ ਵਧੀਆ ਟੇਸਟ ਆਊਗਾ, ਕਿਉਂਕਿ ਸਾਰਾ ਫਲੇਵਰ ਹੈ ਇਸ ਪਾਣੀ ਦੇ ਵਿੱਚ।
ਤੇ ਇਸ ਤਰ੍ਹਾਂ ਜੀ ਸਾਰੀਆਂ ਸਬਜ਼ੀਆਂ ਆਪਾਂ ਤਿਆਰ ਕਰ ਲਈਆਂ। ਦੇਖੋ ਸਾਰਾ ਪਾਣੀ ਹੈ ਜਿਹੜਾ ਇਹਨਾਂ ਦਾ ਨਿਚੋੜਤਾ, ਇੰਨਾ ਪਾਣੀ ਹੈ ਜਿਹੜਾ ਸਬਜ਼ੀਆਂ ਦੇ ਵਿੱਚੋਂ ਨਿਕਲ ਗਿਆ। ਇਹਨੂੰ ਚਟਨੀ ਦੇ ਵਿੱਚ ਜੇਕਰ ਤੁਸੀਂ ਵਰਤੋਗੇ ਨਾ, ਬਹੁਤ ਵਧੀਆ ਟੇਸਟ ਆਊਗਾ।
ਤੇ ਇੱਥੇ ਜੀ ਸਟਫਿੰਗ ਨੂੰ ਹੋਰ ਵੀ ਜ਼ਿਆਦਾ ਟੇਸਟੀ ਬਣਾਉਣ ਦੇ ਲਈ ਇੱਕ ਦੋ ਚੀਜ਼ਾਂ ਆਪਾਂ ਇਹਦੇ ਵਿੱਚ ਸ਼ਾਮਲ ਕਰਾਂਗੇ। ਸਭ ਤੋਂ ਪਹਿਲਾਂ ਆਪਣੇ ਕੋਲ ਹੈਗੀ ਹੈ ਖੰਡ, ਇੱਕ ਚਮਚ ਭਰ ਕੇ ਆਪਾਂ ਇੱਕ ਡੇਢ ਚਮਚਾ ਜਿਹੜਾ ਖੰਡ ਦਾ ਪਾਵਾਂਗੇ ਇਹਦੇ ਵਿੱਚ। ਬਿਲਕੁਲ ਥੋੜਾ ਜਿਹਾ ਨਮਕ ਸ਼ਾਮਲ ਕਰਾਂਗੇ। ਪਹਿਲਾਂ ਵੀ ਆਪਾਂ ਨਮਕ ਸ਼ਾਮਲ ਕੀਤਾ ਸੀਗਾ, ਉਹਦਾ ਵੀ ਟੇਸਟ ਹੋਊਗਾ, ਪਰ ਥੋੜਾ ਜਿਹਾ ਹੋਰ ਐਡ ਕਰਾਂਗੇ। ਅੱਧਾ ਕੁ ਚਮਚ ਤੋਂ ਘੱਟ ਕਾਲੀਆਂ ਮਿਰਚਾਂ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਖੰਡ ਤੇ ਕਾਲੀਆਂ ਮਿਰਚਾਂ ਜ਼ਰੂਰ ਸ਼ਾਮਲ ਕਰਨੀਆਂ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਿਆਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਸਟਫਿੰਗ ਹੈ ਜਿਹੜੀ ਇਹ ਬਣ ਜੂਗੀ।
ਤੇ ਆਪਾਂ ਘਰ ਦੇ ਵਿੱਚ ਮੋਮੋਜ਼ ਬਣਾ ਰਹੇ ਹਾਂ, ਫਿਰ ਹਰਾ ਧਨੀਆ ਜ਼ਰੂਰ ਆਪਾਂ ਸ਼ਾਮਲ ਕਰਾਂਗੇ, ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਹਰੇ ਧਨੀਏ ਨੂੰ ਬਰੀਕ ਕੱਟ ਲਿਆ ਸੀਗਾ, ਤਿੰਨ ਚਾਰ ਚਮਚ ਹੈਗੇ, ਤੇ ਇਹਨੂੰ ਵੀ ਆਪਾਂ ਮਿਕਸ ਕਰ ਦਿਆਂਗੇ। ਸਟਫਿੰਗ ਆਪਣੀ ਹੋ ਗਈ ਹੈ ਤਿਆਰ। ਇਹ ਆਟਾ ਵੀ ਬਿਲਕੁਲ ਤਿਆਰ ਹੋ ਗਿਆ। ਤੇ ਹੁਣ ਜਾਂ ਤਾਂ ਤੁਸੀਂ ਇਹਦਾ ਇੱਕ ਪੇੜਾ ਕਰ ਸਕਦੇ ਹੋ ਵੀ ਛੋਟੇ ਛੋਟੇ ਕੌਲੀ ਦੀ ਮਦਦ ਨਾਲ ਤੁਸੀਂ ਮੋਮੋਜ਼ ਕੱਟ ਲਿਓ, ਜਾਂ ਫਿਰ ਇਸ ਤਰੀਕੇ ਦੇ ਛੋਟੇ ਛੋਟੇ ਪੇੜੇ ਕਰ ਲਿਓ। ਆਟਾ ਬਿਲਕੁਲ ਇਸ ਤਰੀਕੇ ਦਾ ਹੀ ਹੋਣਾ ਚਾਹੀਦਾ, ਸਖਤ। ਇਸ ਤਰ੍ਹਾਂ ਜੀ ਬਿਲਕੁਲ ਛੋਟਾ ਜਿਹਾ ਪੇੜਾ ਬਣਾ ਕੇ ਹੈ ਜਿਹੜਾ, ਤੇ ਇਸ ਤਰੀਕੇ ਨਾਲ ਜੀ ਸੁੱਕਾ ਮੈਦਾ ਡਸਟ ਕਰਕੇ ਆਪਾਂ ਇਹਨੂੰ ਵੇਲ ਲਾਂਗੇ, ਜਿਵੇਂ ਆਪਾਂ ਪੂਰੀ ਵੇਲਦੇ ਹੁੰਨੇ ਆ, ਪਰ ਪਤਲਾ ਵੇਲਾਂਗੇ ਆਪਾਂ ਇਹਨੂੰ, ਬਿਲਕੁਲ ਪਤਲਾ ਰੱਖਾਂਗੇ ਸਪੈਸ਼ਲੀ ਕਿਨਾਰੀਆਂ ਤੋਂ।
ਤੇ ਇਸ ਤਰ੍ਹਾਂ ਜੀ ਆਪਾਂ ਵੇਲ ਕੇ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਪਤਲਾ ਰੱਖਿਆ ਆਪਾਂ, ਬਿਲਕੁਲ ਕਾਗਜ਼ ਦੀ ਤਰ੍ਹਾਂ। ਹੁਣ ਆਪਾਂ ਇਹ 'ਚ ਸਟਫਿੰਗ ਭਰ ਲੈਂਦੇ ਆ। ਸਭ ਤੋਂ ਪਹਿਲਾਂ ਜੀ ਸਾਰੀਆਂ ਸਾਈਡਾਂ ਤੇ ਆਪਾਂ ਪਾਣੀ ਲਾ ਲਾਂਗੇ ਇਹਦੇ। ਤੇ ਹੁਣ ਜੀ ਆਪਾਂ ਇਹਦੇ ਵਿੱਚ ਸਟਫਿੰਗ ਭਰਾਂਗੇ। ਜਿੰਨੀ ਸਟਫਿੰਗ ਜ਼ਿਆਦਾ ਭਰਾਂਗੇ ਨਾ, ਓਨੇ ਟੇਸਟੀ ਲੱਗਣਗੇ ਇਹ। ਤੇ ਮੈਂ ਇਹਦੇ ਵਿੱਚ ਡੇਢ ਚਮਚਾ ਜਿਹੜਾ ਫੁੱਲ ਭਰ ਕੇ ਸਟਫਿੰਗ ਦਾ ਭਰੂੰਗੀ। ਤੇ ਹੁਣ ਕਿਸੇ ਵੀ ਡਿਜ਼ਾਈਨ ਦੇ ਤੁਸੀਂ ਇਹਨੂੰ ਬਣਾ ਸਕਦੇ। ਇਸ ਤਰੀਕੇ ਨਾਲ ਆਪਾਂ ਇਹਨੂੰ ਬੰਦ ਕਰ ਦਿਆਂਗੇ। ਪਹਿਲਾਂ ਕਿਨਾਰੀ ਤੋਂ ਨਾ ਇਸ ਤਰੀਕੇ ਨਾਲ ਜਿਹੜਾ ਆਪਾਂ ਲੌਕ ਲਾ ਦਿਆਂਗੇ ਹਲਕਾ ਜਿਹਾ, ਤੇ ਇੱਕ ਸਾਈਡ ਤੇ ਇਹਦੇ ਵਿੱਚ ਆਪਾਂ ਵਲ ਪਾਵਾਂਗੇ ਇਸ ਤਰੀਕੇ ਨਾਲ, ਤੇ ਇਧਰਲੀ ਸਾਈਡ ਹੈ ਜਿਹੜਾ ਪਿੱਛੇ ਵੱਲ ਨੂੰ ਵਲ ਨੂੰ ਹੈ ਜਿਹੜਾ ਆਪਾਂ ਬੰਦ ਕਰ ਦਿਆਂਗੇ। ਵਲ ਆ ਜਿਹੜੇ ਆਪਾਂ ਇੱਕ ਸਾਈਡ ਤੇ ਪਾਉਣੇ ਆ ਬਸ ਇਸ ਤਰੀਕੇ ਨਾਲ, ਤੇ ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਲੌਕ ਲਾ ਦਿਆਂਗੇ। ਇਹ ਬਹੁਤ ਹੀ ਸੌਖਾ ਡਿਜ਼ਾਈਨ ਹੈ ਜਿਹੜਾ ਤੁਸੀਂ ਬਣਾ ਲਓਗੇ। ਫਿਰ ਵਲ ਪਾ ਦਿਆਂਗੇ, ਫਿਰ ਇਸ ਤਰੀਕੇ ਨਾਲ ਚਿਪਕਾ ਦਿਆਂਗੇ, ਤੇ ਬਿਲਕੁਲ ਐਂਡ ਤੇ ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਹੀ ਹੈ ਜਿਹੜਾ ਬੰਦ ਕਰ ਦਿਆਂਗੇ ਲੌਕ ਲਾ ਕੇ। ਇਸ ਤਰੀਕੇ ਦਾ ਡਿਜ਼ਾਈਨ ਵੀ ਤੁਸੀਂ ਬਣਾ ਸਕਦੇ ਹੋ, ਜਿਵੇਂ ਮਾਰਕੀਟ 'ਚੋਂ ਆਪਾਂ ਨੂੰ ਮਿਲਦੇ ਆ, ਜਾਂ ਫਿਰ ਰਾਊਂਡ ਸ਼ੇਪ ਦੇ ਬਣਾ ਸਕਦੇ ਹੋ।
ਤਾਂ ਇੱਥੇ ਜੀ ਇੱਕ ਸੌਖਾ ਜਿਹਾ ਡਿਜ਼ਾਈਨ ਮੈਂ ਤੁਹਾਨੂੰ ਹੋਰ ਬਣਾਉਣਾ ਦੱਸ ਦਿੰਨੀ ਹਾਂ। ਜੇਕਰ ਤੁਸੀਂ ਪਹਿਲੀ ਵਾਰ ਬਣਾਓਗੇ ਤਾਂ ਇਹਦੇ ਵਿੱਚ ਸਟਫਿੰਗ ਵੀ ਤੁਸੀਂ ਇਸ ਤਰੀਕੇ ਨਾਲ ਘੱਟ ਭਰਿਓ, ਯਾਨੀ ਕਿ ਇੱਕ ਚਮਚ। ਸਾਰੀਆਂ ਕਿਨਾਰੀਆਂ ਤੇ ਲਾ ਦਿਆਂਗੇ ਆਪਾਂ ਪਾਣੀ, ਤੇ ਇਸ ਤਰੀਕੇ ਨਾਲ ਜਿਵੇਂ ਆਪਾਂ ਗੁਜੀਆ ਬਣਾਉਣੇ ਹੁੰਦੇ ਆ ਨਾ ਹੋਲੀ ਵੇਲੇ, ਉਸ ਤਰੀਕੇ ਨਾਲ ਇਹਨੂੰ ਬੰਦ ਕਰ ਦਿਆਂਗੇ ਤੇ ਦੋਨੇ ਸਾਈਡਾਂ ਤੇ ਪਾਣੀ ਲਾ ਦਿਆਂਗੇ ਕਿਨਾਰੀਆਂ ਤੇ। ਤੇ ਹੁਣ ਇਸ ਤਰੀਕੇ ਨਾਲ ਇਹਨੂੰ ਫੋਲਡ ਕਰਕੇ ਦੇਖੋ ਆਪਾਂ ਲੌਕ ਲਾ ਦਿਆਂਗੇ। ਬਿਲਕੁਲ ਇਸ ਤਰੀਕੇ ਨਾਲ ਇਹ ਫਲਾਵਰ ਜਿਹੜੀ ਸ਼ੇਪ ਹੈ ਬਣ ਗਈ ਹੈ। ਤੇ ਇਸ ਤਰੀਕੇ ਨਾਲ ਮੋਮੋਜ਼ ਵੀ ਤੁਸੀਂ ਆਸਾਨੀ ਨਾਲ ਬਣਾ ਲਓਗੇ। ਸਾਰੇ ਮੈਂ ਅਲੱਗ-ਅਲੱਗ ਡਿਜ਼ਾਈਨ ਦੇ ਬਣਾ ਬਣਾ ਕੇ ਰੱਖ ਲਏ, ਤੁਹਾਨੂੰ ਜੋ ਵੀ ਡਿਜ਼ਾਈਨ ਵਧੀਆ ਲੱਗਿਆ, ਸੌਖਾ ਲੱਗਿਆ, ਉਹ ਤੁਸੀਂ ਬਣਾ ਲਿਓ। ਤੇ ਹੁਣ ਜੀ ਇਸ ਤਰੀਕੇ ਨਾਲ ਤੇਲ ਵੀ ਗਰਮ ਹੋ ਗਿਆ। ਤੁਸੀਂ ਇਹਨਾਂ ਨੂੰ ਰਿਫਾਇੰਡ ਤੇਲ 'ਚ ਵੀ ਬਣਾ ਸਕਦੇ ਹੋ ਜਾਂ ਫਿਰ ਘਿਓ 'ਚ ਵੀ ਬਣਾ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਫਲੇਮ ਹੈ ਜਿਹੜੀ ਆਪਾਂ ਜ਼ਿਆਦਾ ਨਹੀਂ ਰੱਖਾਂਗੇ। ਹਾਈ ਫਲੇਮ ਤੇ ਜੇਕਰ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਫਿਰ ਇਹ ਵਿੱਚੋਂ ਕੱਚੇ ਰਹਿ ਜਾਣਗੇ, ਉੱਪਰੋਂ ਜਲਦੀ ਹੈ ਜਿਹੜੇ ਗੋਲਡਨ ਹੋ ਜਾਣਗੇ। ਤੇ ਸਾਰੀਆਂ ਸਾਈਡਾਂ ਤੋਂ ਆਪਾਂ ਇਹਨਾਂ ਨੂੰ ਫਰਾਈ ਕਰ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ ਤੇ ਕਿੰਨੇ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋ ਗਏ ਆ। ਸੋ ਸਾਰੇ ਸੇਮ ਇਸੇ ਤਰੀਕੇ ਨਾਲ ਆਪਾਂ ਜਿਹੜੇ ਫਰਾਈ ਕਰ ਲਾਂਗੇ। ਤੁਸੀਂ ਪਹਿਲਾਂ ਸਟਫਿੰਗ ਭਰ ਕੇ ਇਹਨਾਂ ਨੂੰ ਫਰਿੱਜ 'ਚ ਵੀ ਰੱਖ ਸਕਦੇ ਹੋ, ਜਦੋਂ ਵੀ ਖਾਣੇ ਹੋਣ, ਸਰਵ ਕਰਨੇ ਹੋਣ, ਫਿਰ ਤੁਸੀਂ ਫਰਾਈ ਕਰ ਲਿਓ। ਗਰਮ ਗਰਮ ਇਹ ਬਹੁਤ ਟੇਸਟੀ ਲੱਗਣਗੇ ਚਟਨੀ ਦੇ ਨਾਲ। ਤੇ ਜਿਹੜੇ ਰਹਿ ਗਏ ਸੀ ਉਹਨਾਂ ਨੂੰ ਵੀ ਮੈਂ ਫਰਾਈ ਕਰ ਲੈਂਦੀ ਹਾਂ। ਤੁਸੀਂ ਡਿਜ਼ਾਈਨ ਜੋ ਵੀ ਤੁਹਾਨੂੰ ਸੌਖਾ ਲੱਗਿਆ ਉਹੀ ਤੁਸੀਂ ਬਣਾ ਲਿਓ। ਤੇ ਇਸ ਤਰੀਕੇ ਨਾਲ ਜਿਹੜੇ ਰਹਿ ਗਏ ਸੀ ਇਹਨਾਂ ਨੂੰ ਵੀ ਮੈਂ ਫਰਾਈ ਕਰ ਲੂੰਗੀ। ਸਾਰੀਆਂ ਕਿਨਾਰੀਆਂ ਤੋਂ ਵਧੀਆ ਇਹ ਤੇਲ ਦੇ ਵਿੱਚ ਡੁੱਬ ਜਾਣ, ਵਧੀਆ ਬਣ ਜਾਣ, ਉਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਫਰਾਈ ਕਰ ਲਿਆ। ਤੇ ਹੁਣ ਗਰਮਾ ਗਰਮ ਆਪਾਂ ਚਟਨੀ ਨਾਲ ਸਰਵ ਕਰ ਲਾਂਗੇ, ਜਿਹੜੀ ਆਪਾਂ ਚਟਨੀ ਬਣਾਈ ਸੀ।
ਤੁਸੀਂ ਦੇਖ ਸਕਦੇ ਹੋ ਵੀ ਦੇਖਣ 'ਚ ਵੀ ਕਿੰਨੇ ਵਧੀਆ ਤੇ ਕਿੰਨੇ ਕ੍ਰਿਸਪੀ ਲੱਗ ਰਹੇ ਆ, ਤੇ ਤੁਸੀਂ ਝਟਪਟ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਮੋਮੋਜ਼ ਆ ਜਿਹੜੇ ਬਣਾ ਲਓਗੇ। ਸੋ ਜ਼ਰੂਰ ਇਸ ਰੈਸਪੀ ਨੂੰ ਘਰੇ ਟਰਾਈ ਕਰਿਓ ਜੀ। ਤੇ ਇੱਕ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਟਫਿੰਗ ਭਰੀ ਗਈ ਹੈ ਇਹਨਾਂ ਦੇ ਵਿੱਚ, ਬਿਲਕੁਲ ਜੂਸੀ ਸਟਫਿੰਗ ਬਣੀ ਹੈ ਤੇ ਚਟਨੀ ਦੇ ਨਾਲ ਇਸ ਤਰੀਕੇ ਨਾਲ ਕ੍ਰਿਸਪੀ ਮੋਮੋਜ਼ ਬਹੁਤ ਟੇਸਟੀ ਲੱਗਦੇ ਆ। ਸੋ ਜ਼ਰੂਰ ਘਰ ਦੇ ਵਿੱਚ ਤੁਸੀਂ ਇਸ ਰੈਸਪੀ ਨੂੰ ਟਰਾਈ ਕਰਨਾ, ਬਾਅਦ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।